ਤਖਤ ਦੇ ਜਥੇਦਾਰ ਸਾਹਿਬ ਦੇ ਕਹਿੰਦੇ ਕਿ ਸ਼ਰਾਬੀ ਬੰਦਾ ਕਹਿੰਦੇ ਕੀ ਯਾਰ ਉੱਤੇ ਦਾਗ ਲਾਉਂਦਾ। ਪਹਿਲਾਂ ਮੈਨੂੰ ਐਂ ਦੱਸੋ ਵੀ ਲਾਹਣਤ ਪਾਉਣੀ ਕਿਹਨੂੰ ਆ? ਦਾਗ ਲਾਉਣ ਵਾਲੇ ਨੂੰ ਕਰਨੀ ਮੈਂ ਕਿ ਲਾਹਣਤ ਪਾਉਣੀ ਆ ਜਾਂ ਦਾਗ ਜਿਨ੍ਹਾਂ ਨੇ ਕੀ ਆ ਲਵਾਉਣ ਵਾਸਤੇ ਉਹਨੂੰ ਕੀ ਆ ਥਾਂ ਦਿੱਤੀ ਆ, ਜਿਨ੍ਹਾਂ ਨੇ ਕੀ ਆ ਉਹ ਕੰਮ ਕੀਤੇ ਆ ਜਿਹਦੇ ਕਰਕੇ ਅੱਜ ਦਾਗ ਲੱਗ ਰਹੇ ਆ, ਉਹਨਾਂ ਲੋਕਾਂ ਨੂੰ ਲਾਹਣਤ ਪਾਉਣੀ ਆ। ਕਿਉਂਕਿ ਮੁੱਖ ਮੰਤਰੀ ਮੈਂ ਕਹਿਣਾ ਵੀ ਭਗਵੰਤ ਮਾਨ ਇਹ 'ਚ ਦੋਸ਼ੀ ਨਹੀਂ, ਦੋਸ਼ੀ ਉਹ ਲੋਕ ਨੇ ਜਿਨ੍ਹਾਂ ਨੇ ਅਕਾਲ ਤਖਤ ਦੇ ਜਥੇਦਾਰ ਦੀ ਮਰਿਆਦਾ ਇੰਨੀ ਥੱਲੇ ਲੈ ਆਂਦੀ। ਅਕਾਲ ਤਖਤ ਦਾ ਜਿਹੜਾ ਕਿ ਸਭ ਤੋਂ ਸਰਮੌਰ ਸੀ। ਮੈਂ ਕਹਿਣਾ ਕਿ ਮੁੱਖ ਮੰਤਰੀ ਦੀ ਔਕਾਤ ਕੁਝ ਨਹੀਂ ਹੈ ਅਕਾਲ ਤਖਤ ਮੂਹਰੇ, ਕਿਉਂਕਿ ਅਕਾਲ ਤਖਤ ਉਹ ਆ ਜਿਹੜਾ ਪੂਰੀ ਦੁਨੀਆ 'ਚ ਵਸਦੇ ਸਿੱਖਾਂ ਨੂੰ ਸੰਦੇਸ਼ ਦਿੰਦਾ ਤੇ ਲੋਕ ਜਿੰਨੇ ਸਿੱਖ ਸੀਗੇ ਉਹ ਸਾਰੇ ਕੀ ਆ ਸਿਰ ਝੁਕਾ ਕੇ ਉਹਨੂੰ ਸਜਦਾ ਕਰਦੇ ਸੀ ਤੇ ਸਿਰ ਮੱਥੇ ਮੰਨਦੇ ਸੀ। ਪਰ ਅੱਜ ਕਿੰਨੇ ਕੁ ਸਿੱਖ ਮੰਨਦੇ ਆ? ਅੱਜ ਅਕਾਲ ਤਖਤ ਦੇ ਜਥੇਦਾਰ ਨੂੰ ਸਵਾਲ ਕਿਉਂ ਹੁੰਦਾ? ਅਕਾਲ ਤਖਤ ਨੂੰ ਕੀ ਆ ਜਥੇਦਾਰ ਨੂੰ ਲਾਹਣਤ ਕੀ ਆ ਕਹਿੰਦੇ ਕਿ ਸ਼ਰਾਬੀ ਬੰਦਾ ਪਾਉਂਦਾ, ਕਹਿੰਦੇ ਉਹ ਕਿਵੇਂ ਪਾ ਸਕਦਾ? ਉਹ ਭਾਈ ਪਾਊਗਾ, ਉਹ ਪਾਊਗਾ ਤਾਂ ਕਿਉਂਕਿ ਬਾਦਲ ਕੇ ਲਾਣੇ ਨੇ ਜਿਹੜਾ ਮੀਰੀ ਪੀਰੀ ਦਾ ਕਨਸੈਪਟ ਗਲਤ ਢੰਗ ਨਾਲ ਕੀ ਆ ਸਾਡੇ ਵਿੱਚ ਲੈ ਕੇ ਆਂਦਾ। ਉਹਨਾਂ ਨੇ ਸੰਤ ਸਿਪਾਹੀ ਸਾਡੇ ਗੁਰੂ ਸਾਹਿਬ ਨੇ ਪੇਸ਼ ਕੀਤਾ ਸੀ ਕਨਸੈਪਟ, ਸੰਤ ਤੇ ਸਿਆਸਤਦਾਨ ਨੇ ਨਹੀਂ ਕੀਤਾ ਸੀ। ਤੇ ਨਾ ਹੀ ਉਹਨਾਂ ਨੇ ਇਹ ਕਿਹਾ ਸੀ ਕਿ ਬੀਬੀ ਜਗੀਰ ਕੌਰ ਹੀ ਕੀ ਇੱਕ ਪਾਸੇ ਐਸਜੀਪੀਸੀ ਦੀ ਪ੍ਰਧਾਨ ਲਾਓ ਜੀ ਤੇ ਉਹੀ ਕੀ ਆ ਮੰਤਰੀ ਮੰਡਲ 'ਚ ਸਰਕਾਰ 'ਚ ਹੋਊਗੀ, ਉਹੀ ਜਿਹੜੇ ਕੀ ਆ ਸੁੱਚਾ ਸਿੰਘ ਲੰਗਾਹ ਵਰਗੇ ਐਸਜੀਪੀਸੀ ਮੈਂਬਰ ਹੋਣਗੇ, ਉਹੀ ਇੱਧਰਲੇ ਪਾਸੇ ਮੰਤਰੀ ਹੋਣਗੇ। ਪਹਿਲੀ ਗੱਲ ਤਾਂ ਕੀ ਆ ਉਹ ਲੋਕ ਲਾਹਣਤ ਕੀ ਆ ਲਾਹਣਤ ਦੇ ਲਾਇਕ ਨੇ ਜਿਨ੍ਹਾਂ ਕਰਕੇ ਅੱਜ ਅਕਾਲ ਤਖਤ ਤੇ ਸਵਾਲ ਹੁੰਦੇ ਆ। ਤੇ ਉਹ ਹਨ ਕੌਣ? ਉਹ ਸਾਰੇ ਆਪਾਂ ਜਾਣਦੇ ਕਿ ਸਭ ਤੋਂ ਵੱਡੇ ਦੋਸ਼ੀ ਜਿਹੜੇ ਹੈਗੇ ਆ ਉਹਨਾਂ ਲੋਕਾਂ ਨੂੰ ਅੱਜ ਲਾਹਣਤਾਂ ਪਾਓ। ਭਗਵੰਤ ਮਾਨ ਤਾਂ ਕੰਮ ਕਰੂਗਾ ਕਿਉਂਕਿ ਅਗਲਿਆਂ ਨੇ ਸਿਆਸਤ ਦਾ ਅਖਾੜਾ ਬਣਾਤਾ ਅਕਾਲ ਤਖਤ ਤੇ ਭਗਵੰਤ ਮਾਨ ਸਿਆਸਤਦਾਨ ਆ ਭਾਈ, ਜਿੱਥੋਂ ਖੜ ਕੇ ਕੀ ਆ ਸਿਆਸਤ ਕਰਨਗੇ ਤੇ ਸਿਆਸਤ ਉਹ ਕਰਨਗੇ ਜਿਹੜੀ ਪੰਜਾਬ ਪੱਖੀ ਨਹੀਂ ਸੀ, ਜਿਹਨੇ ਪੰਜਾਬ ਬਰਬਾਦ ਕੀਤਾ। ਤਾਂ ਫਿਰ ਭਗਵੰਤ ਮਾਨ ਕਿਉਂ ਨਾ ਬੋਲੂਗਾ? ਭਗਵੰਤ ਮਾਨ ਨੂੰ ਬੋਲਣ ਨੂੰ ਥਾਂ ਮਿਲੀ ਆ, ਉਹ ਤਾਂ ਬੋਲਦਾ। ਜਿੰਨੀਆਂ ਉਹਨੇ ਗੱਲਾਂ ਕੀਤੀਆਂ ਕਿਹੜੀ ਦੇ ਵਿੱਚ ਕੀ ਉਹ ਗਲਤ ਸੀ, ਮੈਨੂੰ ਐ ਦੱਸ ਦਿਓ। ਭਗਵੰਤ ਮਾਨ ਨੇ ਅੱਜ ਗੱਲ ਕੀਤੀ ਕਿ ਤਿੰਨ ਸੌ ਸਾਲਾ ਤੁਸੀਂ ਤਾਂ ਮਨਾ ਸਕਦੇ ਹੋ ਤੇ ਤਿੰਨ ਸੌ ਸਾਲਾ ਜਿਹੜਾ ਕੀ ਹੈ ਮੈਂ ਕਹਿਣਾ ਸੀ ਉੱਨੀ ਸੌ ਨੜਿਨਵੇਂ ਚ ਮਨਾਇਆ ਸੀ, ਮੁੱਖ ਮੰਤਰੀ ਬਾਦਲ ਸੀ, ਉਹ ਸਰਕਾਰ ਨੇ ਨਹੀਂ ਪ੍ਰੋਗਰਾਮ ਰੱਖਿਆ ਸੀ ਤੇ ਉੱਥੇ ਬੁਲਾਇਆ ਕੌਣ ਗਿਆ ਸੀ? ਸੈਂਟਰ ਦੇ ਉਹ ਬੰਦੇ ਬੁਲਾਏ ਗਏ ਸੀ ਜਿਹੜੇ ਬੰਦਿਆਂ ਨੇ ਅੱਜ ਕੀ ਆ ਅੱਜ ਤੋਂ ਨਹੀਂ ਉਦੋਂ ਪੁਰਾਣੇ ਟਾਈਮਾਂ ਤੋਂ ਵੀ ਲੈ ਕੇ ਮੈਂ ਕਹਿਣਾ ਪੰਜ ਸਾਡੇ ਅਕਾਲ ਤਖਤ ਨੂੰ ਤੇ ਸਾਡੇ ਸੂਬੇ ਨੂੰ ਕੰਟਰੋਲ ਕਰਕੇ ਸਾਨੂੰ ਬਰਬਾਦ ਕੀਤਾ ਤੇ ਅੱਜ ਵੀ ਕਰਨ ਦੀਆਂ ਕੋਸ਼ਿਸ਼ਾਂ ਕੀ ਉਹਨਾਂ ਚੱਲ ਰਹੀਆਂ ਨੇ। ਅੱਜ ਵੀ ਸਾਡੇ ਤਖਤਾਂ ਦੇ ਕੰਟਰੋਲ ਉਹਨਾਂ ਦਾ। ਉਹ ਲੋਕ ਕੌਣ ਸੀ ਮੈਨੂੰ ਐਂ ਦੱਸ ਦਿਓ, ਉਹ ਕੀ ਸਿੱਖ ਸੀਗੇ? ਉਹ ਲੋਕ ਸੀਗੇ ਜਿਹੜੀ ਜਮਾਤ ਨੂੰ ਸਭ ਤੋਂ ਵੱਧ ਕੀ ਅੱਜ ਸਿੱਖਾਂ ਵੱਲੋਂ ਨਫ਼ਰਤ ਕੀਤੀ ਜਾ ਰਹੀ ਆ, ਪਰ ਉਹਨਾਂ ਲੋਕਾਂ ਨੂੰ ਬਰਾਬਰ ਲਿਆ ਕੇ ਬਿਠਾਇਆ ਕਿਹਨਾਂ ਨੇ ਸੀ? ਬਾਦਲ ਕੇ ਲਾਣੇ ਨੇ ਬਿਠਾਇਆ ਸੀ। ਫਿਰ ਅਗਲਾ ਤਾਂ ਭਾਈ ਬੋਲੂਗਾ। ਦੂਜੀ ਗੱਲ ਜਿਹੜੀ ਉਹਨੇ ਗੱਲ ਕੀਤੀ ਸੀ ਕਿ ਤੁਸੀਂ ਕਹਿੰਦੇ ਹੋ ਅਸੀਂ ਮੈਂ ਕਿਹਾ ਪੇਸ਼ ਕਰੇ ਸਬੂਤ ਕਿ ਪੈਸਾ ਕਿੱਥੇ ਵਰਤਿਆ, ਉਹਦਾ ਵੀ ਸਬੂਤ ਅਗਲੇ ਨੇ ਸਾਹਮਣੇ ਰੱਖਤਾ। ਅਕਾਲ ਤਖਤ ਦੀ ਫਸੀਲ ਤੋਂ ਜਿਹੜੀ ਸਭ ਤੋਂ ਪਵਿੱਤਰ ਸਥਾਨ ਆ, ਉੱਥੋਂ ਖੜ ਕੇ ਜਦੋਂ ਮੈਂ ਕਿਹਾ ਬਾਦਲ ਕਿਆਂ ਨੂੰ ਸਵਾਲ ਕੀਤਾ ਸੀ ਕਿ ਤੁਸੀਂ ਸਰਸਾ ਸਾਹਿਬ ਨੂੰ ਮਾਫ ਕਰਨ ਦੇ ਇਸ਼ਤਿਹਾਰਾਂ ਦੇ ਪੈਸੇ ਲਾਏ ਕਿ ਨਾ ਲਾਏ, ਕਹਿੰਦਾ ਹਾਂਜੀ ਲਾਏ ਆ, ਨੀਵੀਂ ਪਾ ਕੇ ਮੰਨਿਆ ਵੀ ਤੇ ਪੈਸੇ ਵੀ ਦੱਸੇ ਕਿ ਹਾਂਜੀ ਪੈਸੇ ਅਸੀਂ ਲਾਏ ਆ, ਪੈਸੇ ਜਮ੍ਹਾਂ ਕਰਾਉਣੇ ਵੀ ਮੰਨੇ। ਫਿਰ ਤੁਸੀਂ ਕਿਵੇਂ ਬੋਲ ਸਕਦੇ ਹੋ ਯਾਰ? ਅਗਲੇ ਨੂੰ ਬੋਲਣ ਨੂੰ ਥਾਂ ਮਿਲੀ, ਅਗਲਾ ਬੋਲੂਗਾ। ਸਭ ਤੋਂ ਵੱਡੀ ਗੱਲ ਕੀ ਹੈ ਵੀ ਅਕਾਲ ਤਖਤ ਨੂੰ ਸਿਆਸਤ ਵਾਸਤੇ ਵਰਤਣਾ ਸਭ ਤੋਂ ਵੱਡਾ ਨਿਖੇਧਪੁਣਾ। ਉੱਥੇ ਕਿਰਦਾਰ ਪੈਦਾ ਹੋ ਜਾਂਦੇ। ਸੰਤ ਜਰਨੈਲ ਸਿੰਘ ਜੀ ਦੀ ਅਸੀਂ ਗੱਲ ਕਰਦੇ, ਉਹਨਾਂ ਨੇ ਕੀ ਕਿਹਾ ਸੀ ਵੀ ਜਿੱਦੇ ਮੈਂ ਸਿਆਸਤ 'ਚ ਆ ਗਿਆ ਤਾਂ ਮੇਰਾ ਸਿਰ ਤੁਹਾਡੀ ਜੁੱਤੀ ਹੋਊਗੀ। ਇਹ ਕੀ ਆ ਉਹਨਾਂ ਦੇ ਮੈਂ ਕਿਹਾ ਮੈਂ ਕਿਹਾ ਬੋਲੇ ਹੋਏ ਮਾਈਕ ਦੇ ਵਿੱਚ ਬੋਲੇ ਹੋਏ ਬਿਆਨ ਨੇ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੇ।
ਤੇ ਜਿੰਨੇ ਵੀ ਮੈਂ ਕਹਿਣਾ ਵੀ ਅੱਜ Bhagwant mann ਨੇ ਜਿਹੜੀਆਂ ਸਵਾਲ ਖੜੇ ਕੀਤੇ ਆ, ਉਹ ਸਵਾਲ ਤਾਂ ਖੜੇ ਕੀਤੇ ਆ ਕਿਉਂਕਿ ਭਾਈ ਸਵਾਲ ਖੜੇ ਕਰਨ ਜੋਗਾ ਉਹਨੂੰ ਜਿਹੜੇ ਬੰਦੇ ਨੇ ਥਾਂ ਦਿੱਤੀ ਆ, ਅੱਜ ਉਹਨਾਂ ਬੰਦਿਆਂ ਨੂੰ ਲਾਹਨਤਾਂ ਪਾਓ। ਮੈਂ ਕਹਿਣਾ ਅੱਜ IT cell Akali Dal ਦਾ ਬੜਾ ਕੁਝ ਗਿਆ, ਫੇਕ ਪ੍ਰੋਫਾਈਲਾਂ ਤੋਂ ਵੀ ਆ ਕੇ ਅੱਜ ਉਹਨੂੰ ਵੀ ਕੱਢ ਗਾਲਾਂ ਕੱਢ ਰਹੇ ਸੀ। ਸਾਨੂੰ ਵੀ ਬੇਸ਼ੱਕ ਬੋਲਣ, ਪਰ ਅਸੀਂ ਮੁੱਢ ਕਦੀਮ ਤੋਂ ਕਹਿੰਦੇ ਆ ਕਿ ਸਾਡਾ ਜੋ ਪੰਜਾਬ ਦੇ ਹਾਲਾਤ ਨੇ, ਜੋ ਅੱਜ ਕੀ ਅਸੀਂ ਦਸ਼ਾ ਪੰਜਾਬ ਦੀ ਪਹੁੰਚੀ ਵੀ ਆ, ਇਹਦੇ ਸਭ ਤੋਂ ਵੱਡੇ ਜ਼ਿੰਮੇਵਾਰ ਉਹ ਲੋਕ ਨੇ ਜਿਨ੍ਹਾਂ ਨੇ ਸੱਤਾ ਨੂੰ ਕੀ ਆ ਤੇ ਆਪਣੇ ਧਰਮ ਨੂੰ ਇਕੱਠਾ ਕੀਤਾ। ਸਾਡੇ ਗੁਰੂ ਸਾਹਿਬ ਨੇ ਮੈਂ ਕਹਿਣਾ ਵੀ ਮੀਰੀ ਤੇ ਪੀਰੀ ਨੂੰ ਇਕੱਠਾ ਜ਼ਰੂਰ ਕੀਤਾ ਸੀ, ਪਰ ਇੰਨਾ ਇਕੱਠਾ ਨਹੀਂ ਕੀਤਾ ਸੀ। ਉਹਨਾਂ ਨੇ ਪੀਰੀ ਨੂੰ ਹਮੇਸ਼ਾ ਕੀ ਆ ਉੱਤੇ ਰੱਖਿਆ ਸੀ, ਮੀਰੀ ਨੂੰ ਕੀ ਆ ਥੱਲੇ ਰੱਖਿਆ ਸੀ। ਪਰ ਸਾਡੇ ਵਾਲਿਆਂ ਨੇ ਕੀ ਆ ਮੀਰੀ ਉੱਤੇ ਕਰ ਲਈ। ਸਿਆਸਤ ਕੀ ਆ ਸਾਡੇ ਮੈਂ ਕਿਹਾ ਕੀ ਆ ਕੰਟਰੋਲ ਕਰ ਰਹੀ ਆ ਪੂਰੇ, ਮੈਂ ਕਹਿੰਦਾ ਸਾਡੇ ਦਰਬਾਰ ਸਾਹਿਬ ਦੇ ਉੱਤੇ ਜਿਹੜਾ ਕੁਝ ਹੋ ਰਿਹਾ, ਮੈਂ ਕਹਿੰਦਾ ਗੁਰਬਾਣੀ ਦੱਸੋ ਵੇਚੀ ਗਈ ਕਿ ਨਾ ਵੇਚੀ ਗਈ, ਕਿੰਨਾ ਚਿਰ ਕੰਟਰੋਲ ਇਹਨਾਂ ਦੇ ਆਪਦੇ ਚੈਨਲਾਂ ਦਾ ਰਿਹਾ। ਉੱਥੇ ਫਿਰ Bhagwant mann ਦਾ ਭਾਈ ਬੋਲੂਗਾ ਅਗਲਾ ਸਿਆਸਤਦਾਨ ਆ। ਜੇ ਸਿਆਸਤ ਉੱਥੇ ਬੈਠ ਕੇ ਆਪਦੀ ਚਲਾਉਣ ਦੀ ਕੋਸ਼ਿਸ਼ ਕਰੋਗੇ ਧਰਮ ਦੀ ਆੜ ਦੇ ਵਿੱਚ, ਠੀਕ ਹੈ, ਤੇ ਕੰਮ ਜਿੰਨੇ ਤੁਹਾਡੇ ਕੀਤੇ ਹੋਏ ਆ ਸਾਰੇ ਕਿਹੜੇ ਨੇ ਆਪਾਂ ਸਾਰੇ ਬਿਹਤਰ ਜਾਣਦੇ ਆ। ਇਸ ਕਰਕੇ ਲਾਹਨਤ ਜਿਨ੍ਹਾਂ ਨੂੰ ਪਾਉਣੀ ਬਣਦੀ ਆ, ਲਾਹਨਤ ਉਹਨਾਂ ਨੂੰ ਪਾਇਓ। Bhagwant mann ਨੂੰ ਅੱਜ ਮੈਂ ਕਹਿਣਾ ਵੀ ਜਿੰਨੇ ਵੀ ਉਹਨੇ ਜਿਹੜੀਆਂ ਗੱਲਾਂ ਕੀਤੀਆਂ ਨੇ, ਮੈਂ ਉਹਦੇ 'ਚ ਕੀ ਅੱਜ ਇਜ਼ਾਫਾ ਕਰਦਾ। ਅੱਜ ਐਸਜੀਪੀਸੀ ਨੂੰ ਲਾਹਨਤ ਇਸ ਗੱਲ ਕਰਕੇ ਵੀ ਪਾਉਣੀ ਬਣਦੀ ਆ ਉਹਦੇ ਕਾਬਜ਼ ਲੋਕਾਂ ਨੂੰ। ਉਹਨਾਂ ਲੋਕਾਂ ਨੇ ਅੱਜ ਯਾਰ ਵੀਹ ਤਰੀਕ ਨੂੰ ਤਲਵੰਡੀ ਸਾਬੋ ਤੋਂ ਸਾਡੇ ਨੌਵੇਂ ਪਾਤਸ਼ਾਹ ਦੀ ਕੀ ਸ਼ਹਾਦਤ ਨੂੰ ਸਮਰਪਿਤ ਮਾਰਚ ਤੁਰਿਆ। ਉਹ ਭਾਵੇਂ ਸਰਕਾਰ ਨੇ ਤੋਰਿਆ, ਭਾਵੇਂ ਜਿਹੜੀਆਂ ਮਰਜ਼ੀ ਧਿਰਾਂ ਸੀ, ਉਹਨਾਂ ਨੂੰ ਅੱਜ ਫਿਰ ਕੀ ਆ ਸਪੋਰਟ ਕਿਹਨਾਂ ਨੇ ਕੀਤੀ? ਇਹ ਤਾਂ ਕਹਿੰਦੇ ਭਾਈ ਅਸੀਂ ਥਾਂ ਵੀ ਨਹੀਂ ਦਿੰਦੇ ਅਕਾਲ ਤਖਤ, ਮੈਂ ਕਿਹਾ ਸਾਡੇ ਤਖਤ ਸਾਹਿਬ ਜਿਹੜਾ ਦਮਦਮਾ ਸਾਹਿਬ, ਉਹਦੇ ਨਾ ਤਾਂ ਮੂਹਰੋਂ ਜਗ੍ਹਾ ਦਈਏ ਤੁਰਨ ਵਾਸਤੇ, ਨਾ ਅਸੀਂ ਕੋਈ ਲੰਗਰ ਦਾ ਪ੍ਰਬੰਧ ਕਰੀਏ। ਇਨਕਾਰੀ ਕਰਕੇ ਕਿਉਂ ਕਰਕੇ? ਕਿਉਂਕਿ ਉਹਦੇ ਬਾਦਲ ਕੀ ਚੜ੍ਹਤ ਨਹੀਂ ਹੋਣੀ ਸੀ, ਬਾਦਲ ਕਾ ਲੱਲਾ ਕੱਖਾ ਹੈ ਨਹੀਂ ਸੀ, ਉਹਨਾਂ ਦੇ ਭੋਗਾਂ ਦੇ ਲੰਗਰ ਵੀ ਕੀ ਆ ਗੁਰੂ ਘਰਾਂ ਚੋਂ ਜਾਵੇ। ਤੇ ਇੱਥੇ ਜਿੱਥੋਂ ਕੀ ਆ ਮਾਰਚ ਤੁਰਨਾ ਸੀ, ਮੈਂ ਕਹਿਣਾ ਕੋਈ ਸਰਕਾਰ ਆ ਯਾਰ, ਕੋਈ ਵੀ ਧਿਰ ਜਿਹੜੀ ਸਾਡੀ ਗੁਰੂ ਦੀ ਉਸਤਤ ਦੇ ਵਿੱਚ ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਕੋਈ ਵੀ ਦਿਹਾੜਾ ਮਨਾਉਂਦੇ ਆ, ਠੀਕ ਆ। ਹੁਣ ਉਹਨਾਂ ਨੇ ਅਨੰਦਪੁਰ ਸਾਹਿਬ ਦੇ ਵਿੱਚ ਕੀ ਉੱਥੇ ਮੈਂ ਕੇ ਰੱਖਿਆ, ਤਾਂ ਉੱਥੇ ਵੀ ਅਕਾਲ ਤਖਤ ਵੱਲੋਂ ਵੀ ਇਹ ਗੱਲਾਂ ਚੱਲ ਰਹੀਆਂ ਨੇ, ਐਸਜੀਪੀਸੀ ਵੀ ਕਹਿ ਰਹੀ ਆ ਵੀ ਤੁਸੀਂ ਕੌਣ ਹੁੰਦੇ ਹੋ ਮਨਾਉਣ ਵਾਲੇ, ਕਿਉਂ ਗਦੌੜਾ ਕੱਲੇ ਬਾਦਲ ਕਾ ਫੇਰਿਆ ਵੀ ਗੁਰੂ ਦਾ, ਮੈਂ ਕਹਿਣਾ ਸਾਰੀ ਕੌਮ ਦਾ ਨਹੀਂ ਸਾਰੀ ਮਨੁੱਖਤਾ ਦੇ ਕੀ ਆ ਸਾਡੇ ਕੀ ਆ ਸਾਰੀ ਦੇ ਮੈਂ ਕਿ ਗੁਰੂ ਸੀਗੇ ਉਹ, ਠੀਕ ਹੈ ਨਾ। ਅਸੀਂ ਮੈਂ ਕਿਹਾ ਅਕਸਰ ਹੀ ਕਹਿੰਦੇ ਹਿੰਦ ਦੀ ਚਾਦਰ ਸਾਡੇ ਗੁਰੂ ਨੂੰ ਨਾ ਕਹੋ। ਇੱਕ ਪਾਸੇ ਅਸੀਂ ਕਹਿਣਾ ਕਿ ਸਾਡੇ ਭਾਈ ਕੀ ਅਸੀਂ ਕਰਨ ਜੋਗਾ ਕੱਲੀ ਐਸਜੀਪੀਸੀ ਬਣਾਊ, ਕੋਈ ਵੀ ਦਰਜੇ ਮਨਾਉਂਦੀ ਆ ਸਾਡੇ ਗੁਰੂ ਦੀ ਉਸਤਤ ਦੀ ਗੱਲ ਕਰਦੀ ਆ ਤਾਂ ਐਸਜੀਪੀਸੀ ਨੂੰ ਸਪੋਰਟ ਕਰਨਾ ਚਾਹੀਦਾ ਸੀ, ਨਾ ਕਿ ਇਕੱਲੇ ਬਾਦਲ ਕਿਆਂ ਨੂੰ ਸਪੋਰਟ ਐਸਜੀਪੀਸੀ ਨੇ ਕਰਨੀ ਹੈ। ਪਰ ਇਹ ਜੋ ਨਿਖਿੱਧਪੁਣਾ ਕੀਤਾ ਗਿਆ ਬਾਦਲ ਕਿਆਂ ਵੱਲੋਂ ਕੀਤਾ ਗਿਆ, ਉਹਦੇ ਵਾਸਤੇ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਸਭ ਤੋਂ ਪਹਿਲਾਂ ਤਾਂ ਨਲਾਇਕੀ ਕੀ ਆ ਪਛਾਣਨੀ ਪਊ। ਮੈਂ ਕਹਿਣਾ ਵੀ ਬੋਲ ਕੇ ਦਿਖਾਵੇ ਇਹ ਮੁੱਖ ਮੰਤਰੀ, ਸਾਡੇ ਅਕਾਲ ਤਖਤ ਦੇ ਜਥੇਦਾਰ ਕਿਰਦਾਰ ਵਾਲੇ ਹੋਣ, ਉਹਨਾਂ ਦੇ ਪੱਲੇ ਕੁਝ ਹੋਵੇ, ਠੀਕ ਹੈ ਨਾ। ਬਾਦਲ ਕੇ ਮੈਂ ਕਹਿਣਾ ਵੀ ਝਾੜੂ ਬਰਦਾਰ ਨਾ ਹੋਣ, ਉਹਨਾਂ ਦੇ ਚਮਚੇ ਨਾ ਹੋਣ, ਤੇ ਇੱਕ ਕਾਬਲ ਬੰਦਾ ਬੈਠਾ ਹੋਵੇ, ਫੇਰ ਸਾਡੇ ਮੈਂ ਕਹਿਣਾ ਉੱਥੇ ਕੋਈ ਸਵਾਲ ਖੜਾ ਕਰੂ ਨਾ, ਕੱਲੇ ਕੱਲੇ ਸਿੱਖ ਜਿਹੜਾ ਦੁਨੀਆ 'ਚ ਬੈਠਾ ਉਹਦੀ ਕੱਲੇ ਦੀ ਰੂਹ ਫੂਕੀ ਜਾਊ ਤੇ ਮੈਂ ਕਹਿਣਾ Bhagwant mann ਨੂੰ ਬੋਲਣ ਜੋਗਾ ਨਹੀਂ ਕਿਸੇ ਨੇ ਛੱਡਣਾ। ਪਰ ਭਾਈ ਉਹ ਬੋਲਦਾ ਕਿਉਂ ਆ? ਕਿਉਂਕਿ ਬੋਲਣ ਜੋਗਾ ਤੁਸੀਂ ਕੀਤਾ ਬਾਦਲ ਕੇ ਲਾਣੇ ਨੇ। ਤੇ ਜਿਹੜੇ ਅੱਜ ਕਮੈਂਟ ਦੇ ਵਿੱਚ ਮੈਂ ਕਹਿਣਾ ਨੈਗੇਟਿਵ ਵੀ ਬੜੇ ਕਰਨਗੇ, ਉਹਨਾਂ ਸਾਰਿਆਂ ਨੂੰ ਮੈਂ ਇੱਕੋ ਗੱਲ ਕਹਿਣਾ ਕਿ ਮਾੜੀ ਮੋਟੀ ਕੀ ਆ ਸੁਰਤ ਤੋਂ ਕੰਮ ਲਈਏ। ਸਭ ਤੋਂ ਪਹਿਲਾਂ ਤਾਂ ਅਸੀਂ ਮੈਂ ਕਹਿਣਾ ਆਪਦੇ ਪੀੜ੍ਹੀ ਥੱਲੇ ਸੋਟਾ ਮਾਰ ਕੇ ਜਿਹੜੀਆਂ ਸਾਡੇ 'ਚ ਕਮੀਆਂ ਨੇ, ਸਾਡੇ 'ਚ ਗਿਰਾਵਟਾਂ ਨੇ, ਪਹਿਲਾਂ ਉਹਨਾਂ ਨੂੰ ਪੱਟ ਕੇ ਪਾਸੇ ਸਿੱਟ ਕੇ ਜਥੇਦਾਰਾਂ ਦੇ ਕਿਰਦਾਰ ਬਣਨੇ ਚਾਹੀਦੇ ਆ, ਹੋਣੇ ਚਾਹੀਦੇ ਆ। ਅੱਜ ਤਲਵੰਡੀ ਸਾਬੋ ਜਿਹੜੇ ਮੈਂ ਕਿ ਜਥੇਦਾਰ ਸਾਹਿਬ ਲੱਗੇ ਹੋਏ ਆ, ਉਹਨਾਂ ਦਾ ਪਿਛੋਕੜ ਪਤਾ ਕਰ ਲਿਓ ਕੀ ਹੈ।
ਕਿੱਥੋਂ ਆਇਆ, ਕਿੰਨੇ ਕੁ ਮੈਂ ਕੀ ਆ ਬਾਣੇ ਬਾਣੀ ਦੇ ਧਾਰਨੀ ਹੈਗੇ, ਕਿੰਨੀ ਕੁ ਨੌਲੇਜ ਰੱਖਦੇ ਆ। ਅਸੀਂ ਸ਼ਰਾਬੀ ਮੁੱਖ ਮੰਤਰੀ ਕਹਿੰਦੇ ਸਵਾਲ ਕਰਦਾ, ਮੈਂ ਕਹਿੰਦਾ ਐਸਜੀਪੀਸੀ ਮੈਂਬਰ ਜਿਹੜੇ ਹੈਗੇ ਆ, ਉਹਨਾਂ ਦੀਆਂ ਕੀ ਆ ਤਸਵੀਰਾਂ ਵਾਇਰਲ ਹੋਈਆਂ ਵੀ ਨੇ ਸ਼ਰਾਬਾਂ ਪੀਂਦਿਆਂ ਦੀਆਂ, ਲੋਕਾਂ ਦੇ ਵਿੱਚ ਪਬਲਿਕ ਦੇ ਵਿੱਚ ਆਈਆਂ ਵੀਆਂ ਨੇ। ਐਸਜੀਪੀਸੀ ਮੁਲਾਜ਼ਮਾਂ ਦੀਆਂ ਤਸਵੀਰਾਂ ਲੋਕਾਂ ਦੇ ਵਿੱਚ ਪਬਲਿਕ ਜਨਤਕ ਹੋਈਆਂ ਵੀਆਂ ਨੇ ਚੋਰੀਓਂ, ਠੀਕ ਹੈ ਨਾ, ਜਿਨ੍ਹਾਂ ਦੇ ਗਾਤਰੇ ਕੀ ਆ ਪਾਏ ਹੋਏ ਸੀਗੇ ਅੰਮ੍ਰਿਤ ਛਕ ਕੇ, ਉਹ ਲੋਕਾਂ ਨੇ ਕੀ ਆ ਉਹ ਕੀਤਾ ਹੋਇਆ, ਉਹ ਲੋਕਾਂ ਨੂੰ ਮੈਂ ਕਿ ਬੋਲਣਾ ਬਣਦਾ, ਅਗਲੇ ਨੂੰ ਬੋਲਣ ਨੂੰ ਥਾਂ ਮਿਲੀ ਆ। ਮੈਂ ਕਹਿੰਦਾ ਸਾਡੇ ਕਿਰਦਾਰ ਵਾਲੇ ਬੰਦੇ ਮੂਹਰੇ ਬੈਠੇ ਹੋਣ, ਅਕਾਲ ਤਖਤ ਦਾ ਜਥੇਦਾਰ ਸਾਡਾ ਕਿਰਦਾਰ ਵਾਲਾ ਸ਼ਖਸ ਹੋਵੇ, ਜਿਹੜਾ ਕੀ ਆ ਬਾਦਲਾਂ ਦੀ ਕੀ ਆ ਮੈਂ ਕਹਿੰਦਾ ਜੇਬ ਦੇ ਵਿੱਚੋਂ ਪਾਕਟ ਦੇ ਵਿੱਚੋਂ ਨਾ ਚੁਣਿਆ ਗਿਆ ਹੋਵੇ। ਤੇ ਸਾਰੇ ਲੋਕਾਂ ਨੇ ਜਿਵੇਂ ਜਗਤਾਰ ਸਿੰਘ ਹਵਾਰਾ ਅਕਾਲ ਤਖਤ ਦੇ ਜਥੇਦਾਰ ਨੇ, ਕੋਈ ਬੰਦਾ ਸਵਾਲ ਕਰੇ ਉਹਨਾਂ ਤੇ, ਇਹੀ ਮੈਂ ਕਹਿੰਦਾ Bhagwant mann ਬੋਲ ਕੇ ਦਿਖਾਵੇ ਉਹਨਾਂ ਦੀ ਸ਼ਖਸੀਅਤ ਬਾਰੇ। ਅੱਜ ਬੋਲਦੇ ਤਾਂ ਭਾਈ ਕਿਉਂਕਿ ਚੋਰੀਓਂ ਤੁਸੀਂ ਉਹਨਾਂ ਨੂੰ ਬਣਾਇਆ। ਉਹ ਕਹਿੰਦਾ ਮਰਿਆਦਾ ਭੰਗ ਕਰਕੇ ਤੁਸੀਂ ਚੁਣਿਆ, ਜਿਹੜਾ ਮੈਂ ਕਿ ਜਥੇਦਾਰ ਚੁਣਿਆ, ਉਹ ਲਾਇਆ ਕਿ ਨਾ ਲਾਇਆ ਮਰਿਆਦਾ ਭੰਗ ਕਰਕੇ ਭਾਈ? ਉਹ ਇਕੱਲੇ ਨਹੀਂ, ਹੋਰ ਵੀ ਜਥੇਦਾਰ ਜਿਹੜੇ ਲਾਏ ਗਏ ਆ। ਤੁਹਾਡੇ ਅੰਦਰ ਕੀ ਆ ਡਰ ਸੀ ਤੇ ਤੁਹਾਡੇ ਕੀ ਆ ਕਿਰਦਾਰ ਜੇ ਚੰਗੇ ਹੁੰਦੇ, ਮੈਂ ਕਹਿੰਦਾ ਤੁਸੀਂ ਅੱਠ ਦਸ ਦਿਨ ਅੜਕ ਜਾਂਦੇ, ਲੋਕਾਂ ਨੇ ਸਹਿਮਤੀ ਬਣਾ ਕੇ ਫੇਰ ਜਥੇਦਾਰ ਸਾਡਾ ਲੱਗਦਾ, ਸਾਰੇ ਲੋਕ ਸਿਰ ਝੁਕਾਉਂਦੇ। ਪਰ ਜਿਸ ਤਰੀਕੇ ਨਾਲ ਜਥੇਦਾਰ ਲਾਇਆ, ਉਹਦੀ ਕ੍ਰੈਡੀਬਿਲਟੀ ਨੂੰ ਧੁੰਦਲਾ ਕਿਹਨੇ ਕੀਤਾ? ਤਾਂ ਮੈਂ ਕਹਿੰਦਾ ਕਿਹੜੇ ਬੰਦੇ ਦੇ ਅੰਦਰ ਸ਼ਰਧਾ ਰਹੂ ਯਾਰ? ਮੈਂ ਕਹਿੰਦਾ ਅਕਾਲ ਤਖਤ ਨੂੰ ਢਾਉਣ ਵਾਲੇ ਜਿਹੜੇ ਲੋਕ ਨੇ, ਜਿਹੜੇ ਅੰਦਰੋਂ ਅੱਜ ਵੀ ਢਾਈ ਜਾਂਦੇ ਆ, ਉਹ ਲੋਕਾਂ ਨੂੰ ਪਛਾਣ ਕਰਨਾ ਪਊ। ਉਹ ਇਹ ਨਹੀਂ ਹੈਗੇ ਜਿਹੜੇ ਸਵਾਲ ਕਰਦੇ ਆ, ਉਹ ਸਵਾਲ ਤਾਂ ਕਰਦੇ ਆ ਕਿਉਂਕਿ ਕੀ ਆ ਕਮੀਆਂ ਹੈਗੀਆਂ ਨੇ, ਇਸੇ ਕਰਕੇ ਸਵਾਲ ਹੁੰਦੇ ਆ। ਤੇ ਗੁਰਬਾਣੀ ਨੂੰ ਵਪਾਰ ਬਣਾਉਣ ਵਾਲੇ ਜਿਹੜੇ ਲੋਕ ਸੀ, ਜਿਨ੍ਹਾਂ ਨੇ ਕੀ ਉੱਥੋਂ ਪੈਸੇ ਵੀ ਕਮਾਏ ਆ, ਜਿਹੜੇ ਅਕਾਲ ਤਖਤ ਨੂੰ ਪਹਿਲਾਂ ਵੀ ਜਿਨ੍ਹਾਂ ਨੇ ਅੰਦਰੋਂ ਢਾਇਆ ਤੇ ਹੁਣ ਵੀ ਢਾਹ ਰਹੇ, ਉਹਨਾਂ ਦੀ ਸ਼ਨਾਖਤ ਕਰਕੇ ਉਹਨਾਂ ਲੋਕਾਂ ਨੂੰ ਪਹਿਲਾਂ ਲਾਂਭੇ ਕਰੀਏ, ਫਿਰ ਸਾਡੇ ਕੀ ਆ ਅਕਾਲ ਤਖਤ ਨੂੰ ਤੇ ਐਸਜੀਪੀਸੀ ਜਿਹੜੀ ਸਾਡੀ ਸਰਮੌਰ ਸੰਸਥਾ, ਉਹਦੇ ਤੇ ਕੋਈ ਬੰਦਾ ਸਵਾਲ ਕਰਕੇ ਦਿਖਾਵੇ। ਨਹੀਂ, ਅਗਲੇ ਦਾ ਸਵਾਲ ਕਰਨਗੇ ਤੇ ਜਲੀਲ ਸਾਰੇ ਸਿੱਖ ਹੋਣਗੇ। ਉਹ ਬੰਦੇ ਨੂੰ ਸਵਾਲ ਕਰਨ ਦਾ ਜਿਹੜਾ ਮੌਕਾ ਦਿੱਤਾ ਗਿਆ, ਉਹਦੇ ਵਾਸਤੇ ਲਾਹਨਤ ਮੈਂ ਬਾਦਲ ਕਿਆਂ ਨੂੰ ਪਾਉਣਾ, ਤੁਸੀਂ ਕਿਹਨੂੰ ਪਾਉਣੇ ਹੋ ਕਮੈਂਟ ਕਰਕੇ ਦੱਸਿਓ। ਤੇ ਜਿਹੜੇ ਬਾਦਲ ਕੇ ਮੈਂ ਕਿ IT cell ਵਾਲੇ ਆ, ਜਿਨ੍ਹਾਂ ਨੇ ਅੱਜ ਕਮੈਂਟ ਵੀ ਕਰਨੇ ਆ, ਮੈਂ ਉਹਨਾਂ ਨੂੰ ਵੀ ਇਹੀ ਕਹਿਣਾ ਕਿ ਥੋੜਾ ਜਿਹਾ ਦਿਮਾਗ ਆਪਦਾ ਵੀ ਲਾਇਆ ਜੇ ਅੰਦਰ ਤੁਹਾਡੇ ਸਿੱਖੀ ਹੈਗੀ ਆ, ਤੇ ਜੇ ਖਰੀਦੇ ਵੇ ਟੱਟੂ ਹੈ ਤਾਂ ਫਿਰ ਤੁਸੀਂ ਕਮੈਂਟ ਕਰਨੇ ਆ, ਲੌਕਡ ਪ੍ਰੋਫਾਈਲਾਂ ਤੋਂ ਕਰਨੇ ਆ। ਤੇ ਕਈ ਪ੍ਰੋਫਾਈਲਾਂ ਤੇ ਜਦੋਂ ਖੋਲ ਕੇ ਦੇਖਾਂਗੇ, ਉਹਨਾਂ ਦੀ ਸੁਖਬੀਰ ਬਾਦਲ ਦੇ ਨਾਲ ਫੋਟੋ ਹੋਣੀ ਆ। ਇਸ ਕਰਕੇ ਮੈਂ ਇਹੀ ਗੱਲ ਕਹਿਣਾ ਕਿ ਸਾਨੂੰ ਸਿਰਾਂ ਤੋਂ ਕੰਮ ਲੈਣਾ ਚਾਹੀਦਾ ਤੇ ਸਾਨੂੰ ਸਾਡੀ ਪੀਰੀ ਨੂੰ ਮੀਰੀ ਤੇ ਉੱਤੇ ਕੀ ਆ ਸਾਨੂੰ ਰੱਖਣਾ ਪਊਗਾ। ਮੁੱਢ ਕਦੀਮ ਤੋਂ ਲੈ ਕੇ, ਅੱਜ ਤੋਂ ਨਹੀਂ, ਮੈਂ ਕਹਿਣਾ ਪੁਰਾਣੇ ਸਮਿਆਂ ਤੋਂ ਲੈ ਕੇ ਜੋ ਕੁਝ ਕੀ ਆ ਸਾਡੇ ਵਿੱਚ ਵਾਪਰਿਆ। ਪਹਿਲਾਂ ਹਿੰਦੂ ਰਾਜਿਆਂ ਨੇ ਤੇ ਬ੍ਰਾਹਮਣਵਾਦੀ ਜਿਹੜੀ ਆ ਬ੍ਰਾਹਮਣਵਾਦੀ ਸੋਚ ਵਾਲੇ ਜਿਹੜੇ ਲੋਕ ਸੀ, ਉਹ ਇਕੱਠੇ ਹੋ ਕੇ ਸਾਨੂੰ ਸਾਡੇ ਲੋਕਾਂ ਨੂੰ ਸ਼ੂਦਰ ਬਣਾਇਆ, ਬਹੁਤ ਅਤਿਆਚਾਰ ਕੀਤਾ। ਉਦੋਂ ਬਾਅਦ ਮੁਸਲਮਾਨਾਂ ਉਹਨਾਂ ਨੇ ਕਾਜੀ ਨੂੰ ਨਾਲ ਖੜਾ ਕੇ ਸਾਡੇ ਗੁਰੂ ਸਾਹਿਬਾਨ ਨੂੰ ਤੇ ਛੋਟੇ ਸਾਹਿਬਜ਼ਾਦੇ ਨੂੰ ਸਜ਼ਾਵਾਂ ਦਿੱਤੀਆਂ। ਤੇ ਅੱਜ ਉਹੀ ਕੰਮ ਜਿਹੜਾ ਹੈਗਾ ਉਹ ਸਾਡੇ ਇਹ ਕਰੀ ਜਾਂਦੇ ਆ। ਜਿਹੜੀ ਰਾਜਨੀਤੀ ਨੂੰ ਅਸੀਂ ਨਫ਼ਰਤ ਕਰਦੇ ਆ, ਸੈਂਟਰ ਦੇ ਵਿੱਚ ਅੱਜ ਮੋਦੀ ਕਾ ਲੈਣਾ ਕੀ ਕਰਦਾ, ਉਹ ਵੀ ਧਰਮ ਦੀ ਆੜ ਦੇ ਵਿੱਚ ਲੋਕਾਂ ਤੇ ਅਤਿਆਚਾਰ ਕਰ ਰਿਹਾ, ਆਪਦੇ ਧਰਮ ਦੇ ਲੋਕਾਂ ਨੂੰ ਸਭ ਤੋਂ ਵੱਧ ਨਿਪੀੜ ਰਿਹਾ। ਤੇ ਉਹੀ ਕੰਮ ਜਦੋਂ ਪੰਜਾਬ ਦੀ ਸਿਆਸਤ ਕਰੂਗੀ, ਜਿਹੜੇ ਲੋਕ ਗੁਰਬਾਣੀ ਨੂੰ ਤੇ ਗੁਰੂ ਦੇ ਫਲਸਫੇ ਨੂੰ ਚੰਗੀ ਤਰ੍ਹਾਂ ਸਮਝਦੇ ਆ ਤੇ ਜਿਹੜੇ ਸਮਝਦੇ ਆ ਕਿ ਸੰਤ ਤੇ ਸਿਪਾਹੀ ਇਕੱਠੇ ਹੋ ਕੇ ਕਿਵੇਂ ਕੀ ਆ ਗੁਰੂ ਸਾਹਿਬ ਨੇ ਸਾਨੂੰ ਇਕੱਠੇ ਕੀਤਾ, ਇਹਦੇ ਕਿਹੜੀ ਚੀਜ਼ ਨੂੰ ਉੱਤੇ ਰੱਖਿਆ ਸੀ, ਕਿਸ ਤਰੀਕੇ ਨਾਲ ਪੀਰੀ ਨੂੰ ਕੀ ਆ ਮੈਂ ਕਹਿੰਦਾ ਵੀ ਉੱਪਰਲਾ ਸਥਾਨ ਦਿੱਤਾ ਸੀ। ਪਰ ਜੇ ਬਾਦਲ ਕੇ ਇਹਨਾਂ ਨੂੰ ਇਕੱਠੇ ਕਰਨ ਦੀ ਕੋਸ਼ਿਸ਼ ਕਰਨਗੇ ਤਾਂ ਅਸੀਂ ਉਹਨੂੰ ਕੰਡੈਮ ਵੀ ਕਰਾਂਗੇ, ਲਾਹਨਤ ਵੀ ਪਾਵਾਂਗੇ।
ਲਾਹਣਤ ਆ ਕਹਿੰਦੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਦੇ ਕਹਿੰਦੇ ਇੱਕ ਸ਼ਰਾਬੀ ਬੰਦਾ ਕਹਿੰਦੇ ਕੀ ਯਾਰ ਉੱਤੇ ਦਾਗ ਲਾਉਂਦਾ। ਪਹਿਲਾਂ ਮੈਨੂੰ ਐਂ ਦੱਸੋ ਵੀ ਲਾਹਣਤ ਪਾਉਣੀ ਕਿਹਨੂੰ ਆ? ਦਾਗ ਲਾਉਣ ਵਾਲੇ ਨੂੰ ਕਰਨੀ ਮੈਂ ਕਿ ਲਾਹਣਤ ਪਾਉਣੀ ਆ ਜਾਂ ਦਾਗ ਜਿਨ੍ਹਾਂ ਨੇ ਕੀ ਆ ਲਵਾਉਣ ਵਾਸਤੇ ਉਹਨੂੰ ਕੀ ਆ ਥਾਂ ਦਿੱਤੀ ਆ, ਜਿਨ੍ਹਾਂ ਨੇ ਕੀ ਆ ਉਹ ਕੰਮ ਕੀਤੇ ਆ ਜਿਹਦੇ ਕਰਕੇ ਅੱਜ ਦਾਗ ਲੱਗ ਰਹੇ ਆ, ਉਹਨਾਂ ਲੋਕਾਂ ਨੂੰ ਲਾਹਣਤ ਪਾਉਣੀ ਆ। ਕਿਉਂਕਿ ਮੁੱਖ ਮੰਤਰੀ ਮੈਂ ਕਹਿਣਾ ਵੀ ਭਗਵੰਤ ਮਾਨ ਇਹ 'ਚ ਦੋਸ਼ੀ ਨਹੀਂ, ਦੋਸ਼ੀ ਉਹ ਲੋਕ ਨੇ ਜਿਨ੍ਹਾਂ ਨੇ ਅਕਾਲ ਤਖਤ ਦੇ ਜਥੇਦਾਰ ਦੀ ਮਰਿਆਦਾ ਇੰਨੀ ਥੱਲੇ ਲੈ ਆਂਦੀ। ਅਕਾਲ ਤਖਤ ਦਾ ਜਿਹੜਾ ਕਿ ਸਭ ਤੋਂ ਸਰਮੌਰ ਸੀ। ਮੈਂ ਕਹਿਣਾ ਕਿ ਮੁੱਖ ਮੰਤਰੀ ਦੀ ਔਕਾਤ ਕੁਝ ਨਹੀਂ ਹੈ ਅਕਾਲ ਤਖਤ ਮੂਹਰੇ, ਕਿਉਂਕਿ ਅਕਾਲ ਤਖਤ ਉਹ ਆ ਜਿਹੜਾ ਪੂਰੀ ਦੁਨੀਆ 'ਚ ਵਸਦੇ ਸਿੱਖਾਂ ਨੂੰ ਸੰਦੇਸ਼ ਦਿੰਦਾ ਤੇ ਲੋਕ ਜਿੰਨੇ ਸਿੱਖ ਸੀਗੇ ਉਹ ਸਾਰੇ ਕੀ ਆ ਸਿਰ ਝੁਕਾ ਕੇ ਉਹਨੂੰ ਸਜਦਾ ਕਰਦੇ ਸੀ ਤੇ ਸਿਰ ਮੱਥੇ ਮੰਨਦੇ ਸੀ। ਪਰ ਅੱਜ ਕਿੰਨੇ ਕੁ ਸਿੱਖ ਮੰਨਦੇ ਆ? ਅੱਜ ਅਕਾਲ ਤਖਤ ਦੇ ਜਥੇਦਾਰ ਨੂੰ ਸਵਾਲ ਕਿਉਂ ਹੁੰਦਾ? ਅਕਾਲ ਤਖਤ ਨੂੰ ਕੀ ਆ ਜਥੇਦਾਰ ਨੂੰ ਲਾਹਣਤ ਕੀ ਆ ਕਹਿੰਦੇ ਕਿ ਸ਼ਰਾਬੀ ਬੰਦਾ ਪਾਉਂਦਾ, ਕਹਿੰਦੇ ਉਹ ਕਿਵੇਂ ਪਾ ਸਕਦਾ? ਉਹ ਭਾਈ ਪਾਊਗਾ, ਉਹ ਪਾਊਗਾ ਤਾਂ ਕਿਉਂਕਿ ਬਾਦਲ ਕੇ ਲਾਣੇ ਨੇ ਜਿਹੜਾ ਮੀਰੀ ਪੀਰੀ ਦਾ ਕਨਸੈਪਟ ਗਲਤ ਢੰਗ ਨਾਲ ਕੀ ਆ ਸਾਡੇ ਵਿੱਚ ਲੈ ਕੇ ਆਂਦਾ। ਉਹਨਾਂ ਨੇ ਸੰਤ ਸਿਪਾਹੀ ਸਾਡੇ ਗੁਰੂ ਸਾਹਿਬ ਨੇ ਪੇਸ਼ ਕੀਤਾ ਸੀ ਕਨਸੈਪਟ, ਸੰਤ ਤੇ ਸਿਆਸਤਦਾਨ ਨੇ ਨਹੀਂ ਕੀਤਾ ਸੀ। ਤੇ ਨਾ ਹੀ ਉਹਨਾਂ ਨੇ ਇਹ ਕਿਹਾ ਸੀ ਕਿ ਬੀਬੀ ਜਗੀਰ ਕੌਰ ਹੀ ਕੀ ਇੱਕ ਪਾਸੇ ਐਸਜੀਪੀਸੀ ਦੀ ਪ੍ਰਧਾਨ ਲਾਓ ਜੀ ਤੇ ਉਹੀ ਕੀ ਆ ਮੰਤਰੀ ਮੰਡਲ 'ਚ ਸਰਕਾਰ 'ਚ ਹੋਊਗੀ, ਉਹੀ ਜਿਹੜੇ ਕੀ ਆ ਸੁੱਚਾ ਸਿੰਘ ਲੰਗਾਹ ਵਰਗੇ ਐਸਜੀਪੀਸੀ ਮੈਂਬਰ ਹੋਣਗੇ, ਉਹੀ ਇੱਧਰਲੇ ਪਾਸੇ ਮੰਤਰੀ ਹੋਣਗੇ। ਪਹਿਲੀ ਗੱਲ ਤਾਂ ਕੀ ਆ ਉਹ ਲੋਕ ਲਾਹਣਤ ਕੀ ਆ ਲਾਹਣਤ ਦੇ ਲਾਇਕ ਨੇ ਜਿਨ੍ਹਾਂ ਕਰਕੇ ਅੱਜ ਅਕਾਲ ਤਖਤ ਤੇ ਸਵਾਲ ਹੁੰਦੇ ਆ। ਤੇ ਉਹ ਹਨ ਕੌਣ? ਉਹ ਸਾਰੇ ਆਪਾਂ ਜਾਣਦੇ ਕਿ ਸਭ ਤੋਂ ਵੱਡੇ ਦੋਸ਼ੀ ਜਿਹੜੇ ਹੈਗੇ ਆ ਉਹਨਾਂ ਲੋਕਾਂ ਨੂੰ ਅੱਜ ਲਾਹਣਤਾਂ ਪਾਓ। ਭਗਵੰਤ ਮਾਨ ਤਾਂ ਕੰਮ ਕਰੂਗਾ ਕਿਉਂਕਿ ਅਗਲਿਆਂ ਨੇ ਸਿਆਸਤ ਦਾ ਅਖਾੜਾ ਬਣਾਤਾ ਅਕਾਲ ਤਖਤ ਤੇ ਭਗਵੰਤ ਮਾਨ ਸਿਆਸਤਦਾਨ ਆ ਭਾਈ, ਜਿੱਥੋਂ ਖੜ ਕੇ ਕੀ ਆ ਸਿਆਸਤ ਕਰਨਗੇ ਤੇ ਸਿਆਸਤ ਉਹ ਕਰਨਗੇ ਜਿਹੜੀ ਪੰਜਾਬ ਪੱਖੀ ਨਹੀਂ ਸੀ, ਜਿਹਨੇ ਪੰਜਾਬ ਬਰਬਾਦ ਕੀਤਾ। ਤਾਂ ਫਿਰ ਭਗਵੰਤ ਮਾਨ ਕਿਉਂ ਨਾ ਬੋਲੂਗਾ? ਭਗਵੰਤ ਮਾਨ ਨੂੰ ਬੋਲਣ ਨੂੰ ਥਾਂ ਮਿਲੀ ਆ, ਉਹ ਤਾਂ ਬੋਲਦਾ। ਜਿੰਨੀਆਂ ਉਹਨੇ ਗੱਲਾਂ ਕੀਤੀਆਂ ਕਿਹੜੀ ਦੇ ਵਿੱਚ ਕੀ ਉਹ ਗਲਤ ਸੀ, ਮੈਨੂੰ ਐ ਦੱਸ ਦਿਓ। ਭਗਵੰਤ ਮਾਨ ਨੇ ਅੱਜ ਗੱਲ ਕੀਤੀ ਕਿ ਤਿੰਨ ਸੌ ਸਾਲਾ ਤੁਸੀਂ ਤਾਂ ਮਨਾ ਸਕਦੇ ਹੋ ਤੇ ਤਿੰਨ ਸੌ ਸਾਲਾ ਜਿਹੜਾ ਕੀ ਹੈ ਮੈਂ ਕਹਿਣਾ ਸੀ ਉੱਨੀ ਸੌ ਨੜਿਨਵੇਂ ਚ ਮਨਾਇਆ ਸੀ, ਮੁੱਖ ਮੰਤਰੀ ਬਾਦਲ ਸੀ, ਉਹ ਸਰਕਾਰ ਨੇ ਨਹੀਂ ਪ੍ਰੋਗਰਾਮ ਰੱਖਿਆ ਸੀ ਤੇ ਉੱਥੇ ਬੁਲਾਇਆ ਕੌਣ ਗਿਆ ਸੀ? ਸੈਂਟਰ ਦੇ ਉਹ ਬੰਦੇ ਬੁਲਾਏ ਗਏ ਸੀ ਜਿਹੜੇ ਬੰਦਿਆਂ ਨੇ ਅੱਜ ਕੀ ਆ ਅੱਜ ਤੋਂ ਨਹੀਂ ਉਦੋਂ ਪੁਰਾਣੇ ਟਾਈਮਾਂ ਤੋਂ ਵੀ ਲੈ ਕੇ ਮੈਂ ਕਹਿਣਾ ਸਾਡੇ ਅਕਾਲ ਤਖਤ ਨੂੰ ਤੇ ਸਾਡੇ ਸੂਬੇ ਨੂੰ ਕੰਟਰੋਲ ਕਰਕੇ ਸਾਨੂੰ ਬਰਬਾਦ ਕੀਤਾ ਤੇ ਅੱਜ ਵੀ ਕਰਨ ਦੀਆਂ ਕੋਸ਼ਿਸ਼ਾਂ ਕੀ ਉਹਨਾਂ ਚੱਲ ਰਹੀਆਂ ਨੇ। ਅੱਜ ਵੀ ਸਾਡੇ ਤਖਤਾਂ ਦੇ ਕੰਟਰੋਲ ਉਹਨਾਂ ਦਾ। ਉਹ ਲੋਕ ਕੌਣ ਸੀ ਮੈਨੂੰ ਐਂ ਦੱਸ ਦਿਓ, ਉਹ ਕੀ ਸਿੱਖ ਸੀਗੇ? ਉਹ ਲੋਕ ਸੀਗੇ ਜਿਹੜੀ ਜਮਾਤ ਨੂੰ ਸਭ ਤੋਂ ਵੱਧ ਕੀ ਅੱਜ ਸਿੱਖਾਂ ਵੱਲੋਂ ਨਫ਼ਰਤ ਕੀਤੀ ਜਾ ਰਹੀ ਆ, ਪਰ ਉਹਨਾਂ ਲੋਕਾਂ ਨੂੰ ਬਰਾਬਰ ਲਿਆ ਕੇ ਬਿਠਾਇਆ ਕਿਹਨਾਂ ਨੇ ਸੀ? ਬਾਦਲ ਕੇ ਲਾਣੇ ਨੇ ਬਿਠਾਇਆ ਸੀ। ਫਿਰ ਅਗਲਾ ਤਾਂ ਭਾਈ ਬੋਲੂਗਾ। ਦੂਜੀ ਗੱਲ ਜਿਹੜੀ ਉਹਨੇ ਗੱਲ ਕੀਤੀ ਸੀ ਕਿ ਤੁਸੀਂ ਕਹਿੰਦੇ ਹੋ ਅਸੀਂ ਮੈਂ ਕਿਹਾ ਪੇਸ਼ ਕਰੇ ਸਬੂਤ ਕਿ ਪੈਸਾ ਕਿੱਥੇ ਵਰਤਿਆ, ਉਹਦਾ ਵੀ ਸਬੂਤ ਅਗਲੇ ਨੇ ਸਾਹਮਣੇ ਰੱਖਤਾ। ਅਕਾਲ ਤਖਤ ਦੀ ਫਸੀਲ ਤੋਂ ਜਿਹੜੀ ਸਭ ਤੋਂ ਪਵਿੱਤਰ ਸਥਾਨ ਆ ਉੱਥੋਂ ਖੜ ਕੇ ਜਦੋਂ ਮੈਂ ਕਿਹਾ ਬਾਦਲ ਕਿਆਂ ਨੂੰ ਸਵਾਲ ਕੀਤਾ ਸੀ ਕਿ ਤੁਸੀਂ ਸਰਸਾ ਸਾਹਿਬ ਨੂੰ ਮਾਫ ਕਰਨ ਦੇ ਇਸ਼ਤਿਹਾਰਾਂ ਦੇ ਪੈਸੇ ਲਾਏ ਕਿ ਨਾ ਲਾਏ, ਕਹਿੰਦਾ ਹਾਂਜੀ ਲਾਏ ਆ, ਨੀਵੀਂ ਪਾ ਕੇ ਮੰਨਿਆ ਵੀ ਤੇ ਪੈਸੇ ਵੀ ਦੱਸੇ ਕਿ ਹਾਂਜੀ ਪੈਸੇ ਅਸੀਂ ਲਾਏ ਆ, ਪੈਸੇ ਜਮ੍ਹਾਂ ਕਰਾਉਣੇ ਵੀ ਮੰਨੇ। ਫਿਰ ਤੁਸੀਂ ਕਿਵੇਂ ਬੋਲ ਸਕਦੇ ਹੋ ਯਾਰ? ਅਗਲੇ ਨੂੰ ਬੋਲਣ ਨੂੰ ਥਾਂ ਮਿਲੀ, ਅਗਲਾ ਬੋਲੂਗਾ। ਸਭ ਤੋਂ ਵੱਡੀ ਗੱਲ ਕੀ ਆ ਵੀ ਅਕਾਲ ਤਖਤ ਨੂੰ ਸਿਆਸਤ ਵਾਸਤੇ ਵਰਤਣਾ ਸਭ ਤੋਂ ਵੱਡਾ ਨਿਖੇਧਪੁਣਾ। ਉੱਥੇ ਕਿਰਦਾਰ ਪੈਦਾ ਹੋ ਜਾਂਦੇ। ਸੰਤ ਜਰਨੈਲ ਸਿੰਘ ਜੀ ਦੀ ਅਸੀਂ ਗੱਲ ਕਰਦੇ, ਉਹਨਾਂ ਨੇ ਕੀ ਕਿਹਾ ਸੀ ਵੀ ਜਿੱਦੇ ਮੈਂ ਸਿਆਸਤ 'ਚ ਆ ਗਿਆ ਤਾਂ ਮੇਰਾ ਸਿਰ ਤੁਹਾਡੀ ਜੁੱਤੀ ਹੋਊਗੀ। ਇਹ ਕੀ ਆ ਉਹਨਾਂ ਦੇ ਮੈਂ ਕਿ ਮੈਂ ਕਿ ਬੋਲੇ ਹੋਏ ਮਾਈਕ ਦੇ ਵਿੱਚ ਬੋਲੇ ਹੋਏ ਬਿਆਨ ਨੇ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੇ।
ਤੇ ਜਿੰਨੇ ਵੀ ਮੈਂ ਕਹਿਣਾ ਵੀ ਅੱਜ ਭਗਵੰਤ ਮਾਨ ਨੇ ਜਿਹੜੀਆਂ ਸਵਾਲ ਖੜੇ ਕੀਤੇ ਆ, ਉਹ ਸਵਾਲ ਤਾਂ ਖੜੇ ਕੀਤੇ ਆ ਕਿਉਂਕਿ ਭਾਈ ਸਵਾਲ ਖੜੇ ਕਰਨ ਜੋਗਾ ਉਹਨੂੰ ਜਿਹੜੇ ਬੰਦੇ ਨੇ ਥਾਂ ਦਿੱਤੀ ਆ। ਅੱਜ ਉਹਨਾਂ ਬੰਦਿਆਂ ਨੂੰ ਲਾਹਣਤਾਂ ਪਾਓ। ਮੈਂ ਕਹਿਣਾ ਅੱਜ IT cell Akali Dal ਦਾ ਬੜਾ ਕੁਝ ਗਿਆ, ਫੇਕ ਪ੍ਰੋਫਾਈਲਾਂ ਤੋਂ ਵੀ ਆ ਕੇ ਅੱਜ ਉਹਨੂੰ ਵੀ ਕੀ ਕੱਢ ਗਾਲਾਂ ਕੱਢ ਰਹੇ ਸੀ। ਸਾਨੂੰ ਵੀ ਬੇਸ਼ੱਕ ਬੋਲਣ, ਪਰ ਅਸੀਂ ਮੁੱਢ ਕਦੀਮ ਤੋਂ ਕਹਿੰਦੇ ਆ ਕਿ ਸਾਡਾ ਜੋ ਪੰਜਾਬ ਦੇ ਹਾਲਾਤ ਨੇ, ਜੋ ਅੱਜ ਕੀ ਅਸੀਂ ਦਸ਼ਾ ਪੰਜਾਬ ਦੀ ਪਹੁੰਚੀ ਵੀ ਆ, ਇਹਦੇ ਸਭ ਤੋਂ ਵੱਡੇ ਜ਼ਿੰਮੇਵਾਰ ਉਹ ਲੋਕ ਨੇ ਜਿਨ੍ਹਾਂ ਨੇ ਸੱਤਾ ਨੂੰ ਕੀ ਆ ਤੇ ਆਪਣੇ ਧਰਮ ਨੂੰ ਇਕੱਠਾ ਕੀਤਾ। ਸਾਡੇ ਗੁਰੂ ਸਾਹਿਬ ਨੇ ਮੈਂ ਕਹਿੰਦਾ ਵੀ ਮੀਰੀ ਤੇ ਪੀਰੀ ਨੂੰ ਇਕੱਠਾ ਜ਼ਰੂਰ ਕੀਤਾ ਸੀ, ਪਰ ਇੰਨਾ ਇਕੱਠਾ ਨਹੀਂ ਕੀਤਾ ਸੀ। ਉਹਨਾਂ ਨੇ ਪੀਰੀ ਨੂੰ ਹਮੇਸ਼ਾ ਕੀ ਆ ਉੱਤੇ ਰੱਖਿਆ ਸੀ, ਮੀਰੀ ਨੂੰ ਕੀ ਆ ਥੱਲੇ ਰੱਖਿਆ ਸੀ। ਪਰ ਸਾਡੇ ਵਾਲਿਆਂ ਨੇ ਕੀ ਆ ਮੀਰੀ ਉੱਤੇ ਕਰ ਲਈ। ਸਿਆਸਤ ਕੀ ਆ ਸਾਡੇ ਮੈਂ ਕਿਹਾ ਕੀ ਆ ਕੰਟਰੋਲ ਕਰ ਰਹੀ ਆ ਪੂਰੇ, ਮੈਂ ਕਹਿੰਦਾ ਸਾਡੇ ਦਰਬਾਰ ਸਾਹਿਬ ਦੇ ਉੱਤੇ ਜਿਹੜਾ ਕੁਝ ਹੋ ਰਿਹਾ। ਮੈਂ ਕਹਿੰਦਾ ਗੁਰਬਾਣੀ ਦੱਸੋ ਵੇਚੀ ਗਈ ਕਿ ਨਾ ਵੇਚੀ ਗਈ? ਕਿੰਨਾ ਚਿਰ ਕੰਟਰੋਲ ਇਹਨਾਂ ਦੇ ਆਪਦੇ ਚੈਨਲਾਂ ਦਾ ਰਿਹਾ ਉੱਥੇ? ਫਿਰ ਭਗਵੰਤ ਮਾਨ ਦਾ ਭਾਈ ਬੋਲੂਗਾ ਅਗਲਾ ਸਿਆਸਤਦਾਨ ਆ। ਜੇ ਸਿਆਸਤ ਉੱਥੇ ਬੈਠ ਕੇ ਆਪਦੀ।